ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਸਾਡੇ ਆਪਣੇ ਆਪ ਦੀ ਖਬਰ ਆਪ ਲੈਣ ਵਾਸਤੇ ਸਾਨੂੰ ਕਹਿੰਦੀ ਵੀ ਤੂੰ ਆਪਣੇ ਆਪ ਦੀ ਖਬਰ ਆਪ ਹੀ ਲੈ। ਫਿਰ ਗੁਰੂ ਵੀ ਸਹਾਈ ਹੁੰਦਾ ਜਦੋਂ ਅਸੀਂ ਆਪ ਉੱਠ ਪੈਂਦੇ ਹਾਂ। ਤੇ ਸੁੱਤੇ ਮਨੁੱਖ ਦਾ ਇੱਕ ਬੰਦਾ ਜਾਗ ਪਏ, ਗੁਰੂ ਦਾ ਕੰਮ ਜਗਾਉਣਾ ਹੈ। ਆਪਾਂ ਜਿਹਨੂੰ ਜਗਾਉਂਦੇ ਹਾਂ ਫਿਰ ਉਹਨੂੰ ਫੜ ਕੇ ਤੋਰਦੇ ਤਾਂ ਨਹੀਂ, ਆਪੇ ਤੁਰ ਪੈਂਦਾ ਫਿਰ ਉਹ। ਹੁਣ ਅਸੀਂ ਕਹਿੰਦੇ ਹਾਂ ਵੀ ਅਸੀਂ ਸੌਂਈਏ ਤੇ ਗੁਰੂ ਸਾਹਿਬ ਸਾਨੂੰ ਗੋਦ ਵਿੱਚ ਚੁੱਕੀ ਫਿਰਨ ਵੀ ਅਸੀਂ ਤਾਂ ਕਰਨਾ ਹੀ ਕੁਝ ਨਹੀਂ। ਜੇ ਕਹੀਏ ਅੰਮ੍ਰਿਤ ਛਕ ਲੈ, ਕੋਈ ਨਹੀਂ, ਮਹਾਰਾਜ ਨੇ ਕਿਰਪਾ ਜਦੋਂ ਕਰਨੀ ਆਪੇ ਕਰ ਦੇਣੀ। ਪਾਠ ਕਰਿਆ ਕਰ, ਬਾਣੀ ਪੜ੍ਹਿਆ ਕਰ ਨਿਤਨੇਮ। ਨਹੀਂ, ਗੁਰੂ ਸਾਹਿਬ ਦੀ ਕਿਰਪਾ ਨਹੀਂ ਅਜੇ ਹੋਈ। ਕਿਰਪਾ ਜੇ ਤਾਂ ਕਲਗੀਧਰ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਸਨ, ਉਹ ਤੇ ਸ਼ਹੀਦ ਕਰਾ ਦਿੱਤੇ। ਜੇ ਕੋਈ ਹੋਰ ਹੈ ਤੇ ਦੱਸੋ ਵੀ ਜਿਹੜਾ ਰਹਿ ਗਿਆ ਸੀ। ਆਪਾਂ ਅਜੇ ਉਡੀਕ ਕਰਨੇ ਆ ਵੀ ਗੁਰੂ ਸਾਹਿਬ ਨੇ ਹੋਰ ਕਿਰਪਾ ਕਰਨੀ। ਜੋ ਹੈ ਸੀ ਉਹ ਤੇ ਕਰ ਦਿੱਤਾ ਸਭ ਕੁਝ ਸਾਡੇ ਸਾਹਮਣੇ। ਅਸੀਂ ਅਜੇ ਵੀ ਕਹਿੰਦੇ ਹਾਂ ਵੀ ਕਿਰਪਾ ਹੋਣੀ ਤੇ ਕਰਨੀ ਹੈ। ਇਹ ਸਾਡੀ ਬੇਈਮਾਨੀ ਹੈ। ਇਹ ਅਸੀਂ ਗੱਲਾਂ ਸਿੱਖ ਲਈਆਂ ਨੇ ਆਪਣੇ ਆਪ ਨੂੰ ਗੁਰੂ ਤੋਂ ਬਚਾਉਣ ਵਾਸਤੇ। ਇਸ ਕਰਕੇ ਸਾਧ ਸੰਗਤ ਜੀ, ਕੋਈ ਵੀ ਕਰਮ ਹੈ, ਪਾਪ ਤੇ ਪੁੰਨ ਦੀ ਕਹਾਵਤ, ਪਾਪ ਪੁੰਨ ਤੇ ਭਈ ਕਹਾਵਤ, ਕੋ ਨਰਕ ਕੋ ਸਰਗ ਸੁਰਗ ਬੰਛਾਵਤ, ਇਹ ਕਹਾਵਤਾਂ ਬਣ ਗਈਆਂ ਨੇ ਗੱਲਾਂ ਜਿਹੜੀਆਂ ਗਿਆਨ ਦੀਆਂ ਗੱਲਾਂ ਕਹਾਵਤਾਂ ਦਾ ਰੂਪ ਧਾਰਨ ਕਰ ਗਈਆਂ ਨੇ। ਅਸੀਂ ਉਹ ਕਹੀ ਜਾਂਦੇ ਹਾਂ, ਗੱਲਾਂ ਕਰੀ ਜਾਂਦੇ ਹਾਂ, ਗੱਲਾਂ ਇੱਕ ਰਿਵਾਜ ਬਣ ਜਾਂਦੀਆਂ ਨੇ। ਮਹਾਰਾਜ ਦਾ ਕੰਮ ਹੈ ਕਰਕੇ ਵੇਖ, ਉਸ ਚੀਜ਼ ਨੂੰ ਕਰ।